ਕੀ ਕਰਾਂ, ਘੜੀ ਮੁੜੀ ਬੈਂਕ ਵਾਲੇ ਵੀ ਫੋਨ ਕਰਨ ਲੱਗ ਪਏ ਆ। ਰੋਜ਼ ਦੇ ਤਿੰਨ ਤਿੰਨ ਚਾਰ ਚਾਰ ਫੋਨ ਕਰ ਦਿੰਦੇ ਆ ਵੀ ਆਪਾਂ ਘਰੇ ਫੇਰਾ ਮਾਰਨਾ, ਨਹੀਂ ਤੇ ਕੋਈ ਪੈਸਿਆਂ ਦਾ ਜੁਗਾੜ ਕਰ। ਹਾਂ, ਚੰਗਾ ਪੰਗਾ ਪਿਆ ਈ ਓ। ਜੇ ਘਰ ਆ ਗਏ ਤੇ ਇਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਤੇ ਇਹਨਾਂ ਨੇ ਬੁੜੀਆਂ ਨੇ ਸਾਡੀਆਂ ਨੇ ਟੈਨਸ਼ਨ ਲੈ ਲੈ ਮਰ ਜਾਣਾ ਈ। ਕੀ ਕਰਾਂ, ਕਿੱਥੋਂ ਫੜਾਂ ਪੈਸੇ? ਲੋਕਾਂ ਦਾ ਤੇ ਸਾਰਿਆਂ ਦੇ ਆਪ ਹੱਥ ਤੰਗ ਹੋ ਗਏ ਆ। ਲੋਕਾਂ ਦੀਆਂ ਖੜੀਆਂ ਫਸਲਾਂ ਮੀਂਹ ਨੇ ਭੇਂ ਛੱਡੀਆਂ, ਕੰਮ ਸਾਰੇ ਰੁਕੇ ਪਏ ਆ ਮੀਂਹ ਕਰਕੇ। ਆਹ ਹੁਣ ਹੀ ਲੱਗੀ ਦਿਹਾੜੀ ਧੁੱਪ, ਕਿੱਥੋਂ ਫੜ ਕੇ ਦੇਵਾਂ ਪੈਸੇ? ਕੋਈ ਤੇ ਮੇਰੀ ਚੀਜ਼ ਵੀ ਨਹੀਂ ਇਹੋ ਜਿਹੀ ਹੈਗੀ ਵੀ ਜਿਹੜੀ ਗਹਿਣੇ ਪਾ ਦਾਂ। ਜੇ ਸੁੱਖ ਕੋਲੋਂ ਕੋਈ ਜਾਂ ਮੰਮੀ ਕੋਲੋਂ ਸੋਨੇ ਵਾਲੀ ਚੀਜ਼ ਮੰਗੀ ਤੇ ਇਹਨਾਂ ਸੌ ਸੌ ਵਾਰੀ ਪੁੱਛਣਾ ਵੀ ਇਹ ਕੀ ਕਰਨੀ। ਆਏ ਓਏ, ਬੜਾ ਪੰਗਾ ਈ ਓ, ਬੜੀ ਟੈਨਸ਼ਨ ਪਈ ਆ। ਮੈਂ ਕਹਿਣ ਡਈ ਇੱਥੇ ਗੋੜ ਦੇ ਆਹ ਜਵਾਰ ਵੜਤੀ ਆ, ਥਾਂ ਗੋੜ ਦੇ ਵੀ ਚੱਲ ਸਰੋਂ ਉੱਤੇ ਸੁੱਟ ਦਿੰਨੇ ਆ। ਮੇਰਾ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਨ ਡਿਆ।
ਤੂੰ ਫੇਰ ਲੰਮਾ ਪੈ ਗਿਆ ਵਾ। ਮੈਂ ਤੈਨੂੰ ਕਹਿਣ ਡਈ ਥਾਂ ਗੋਡ ਕੇ ਸਰੋਂ ਸੁੱਟ ਦੇ ਥੋੜੀ ਜਿਹੀ, ਹੁਣ ਤੇ ਧੁੱਪਾਂ ਲੱਗ ਗਈਆਂ।
ਗੋੜ ਦਿੰਨਾ ਮੰਮੀ, ਕੋਈ ਗੱਲ ਨਹੀਂ।
ਆਹੋ, ਤੇ ਚੱਲ ਸਾਗ ਹੋ ਜਾਊਗਾ ਖਾਣ ਜੋਗਾ।
ਆਹੋ, ਕੋਈ ਨਹੀਂ, ਮੈਂ ਗੋੜ ਦਿੰਨਾ ਵਾ।
ਆਹੋ,
ਫੜਦਾ ਉਧਰੋਂ ਹਵੇਲੀ ਨੂੰ ਲਿਆਉਣਾ ਕਹੀ ਫੜ ਕੇ ਗੋੜ ਦਿੰਨਾ ਵਾਂ।
ਤੇ ਮੇਰੀ ਗੱਲ ਸੁਣ, ਮੈਂ 2-3 ਦਿਨ ਹੋ ਗਏ ਤੇਰੇ ਮੂੰਹ ਵੱਲ ਵੇਂਹਦੀ ਨੂੰ, ਤੇ ਤੂੰ ਕਿਹੜੀ ਟੈਨਸ਼ਨ ਵਿੱਚ ਵਾ?
ਨਹੀਂ ਮੰਮੀ, ਕੋਈ ਨਹੀਂ ਟੈਨਸ਼ਨ 'ਚ।
ਨਹੀਂ, ਤੈਨੂੰ ਹੈਗੀ ਆ। ਮਾਂ ਤੇ ਆਪਣੇ ਪੁੱਤ ਦਾ ਚਿਹਰਾ ਵੇਖ ਕੇ ਦੱਸ ਦਿੰਦੀ ਵੀ ਖੁਸ਼ ਵਾ ਕਿ ਅਜੇ ਟੈਨਸ਼ਨ ਵਿੱਚ ਵਾ।
ਉਹ ਨਹੀਂ ਨਹੀਂ ਮੰਮੀ, ਕੋਈ ਟੈਨਸ਼ਨ ਨਹੀਂ ਇਦਾਂ ਦੀ, ਕੋਈ ਗੱਲ ਹੀ ਨਹੀਂ।
ਹਾਂ, ਤੇ ਮੈਂ ਤੈਨੂੰ ਜਿਹੜਾ ਕੰਮ ਕਹਿੰਦੀ ਤੂੰ ਧਿਆਨ ਨਹੀਂ ਦਿੰਦਾ, ਤੂੰ ਸੋਚੀ ਪਿਆ ਰਹਿਣਾ, ਮੈਂ ਤਾਂ ਤੈਨੂੰ ਪੁੱਛਿਆ ਵਾ।
ਉਹ ਨਹੀਂ ਨਹੀਂ, ਬਸ ਮੈਂ ਗੋੜ ਦਿੰਨਾ ਵਾ ਹੁਣ, ਨਾਲੇ ਥਾਂ ਵੀ ਚੱਲ ਪੋਲਾ ਹੋਇਆ ਵਾ।
ਆਹੋ, ਤਾਂ ਹੀ ਮੈਂ ਆਖਿਆ ਨਾ, ਮੈਂ ਤਾਂ ਤੈਨੂੰ ਕੱਲ ਵੀ ਕਹੀ ਸੀ ਇਹ ਗੱਲ।
ਕੋਈ ਨਹੀਂ, ਗੋੜ ਦਿੰਨਾ, ਕੱਲ ਦਾ ਟਾਈਮ ਹੀ ਨਹੀਂ ਲੱਗਾ।
ਹਾਂ,
ਹੁਣ ਚੱਲ ਸ਼ਾਮਾਂ ਪਈਆਂ ਵਾ, ਮੈਂ ਲਿਆਉਣਾ ਕਹੀ, ਗੋੜ ਦਿੰਨਾ ਵਾ।
ਆਹੋ, ਹੁਣ ਮੀਂਹ ਤੇ ਹਟਿਆ, ਚੱਲ ਵੱਤਰ ਆਇਆ ਥਾਂ, ਚੱਲ ਹੋ ਜਾਊਗਾ।
ਆਹੋ, ਸਰੋਂ ਹੈਗੀ ਆ ਨਾ ਘਰ?
ਆ ਹੈਗੀ ਆ।
ਆਹੋ, ਕੱਢ ਲਿਆਓ ਤੇ ਮੈਂ ਗੋੜਦਾ ਵਾਂ, ਚੱਲ ਫਿਰ ਪਿੱਛੋਂ ਛਿੱਟਾ ਦੇ ਦਿੰਨੇ ਨਾਲ ਹੀ।
ਤੇ ਕੋਈ ਸੁੱਖ ਨੂੰ ਤੇ ਨਹੀਂ ਗੱਲ ਗੁੱਲ ਹੋਈ ਕੋਈ ਜਿਹੜੀ ਟੈਨਸ਼ਨ ਹੋਈ ਹੋਵੇ?
ਨਹੀਂ ਮੰਮੀ, ਸੁੱਖ ਨੂੰ ਕੀ ਹੋਣਾ, ਕੋਈ ਗੱਲ ਨਹੀਂ।
ਮੈਂ ਜਾਂ ਉਹਨੇ ਕੋਈ ਕਹੀ ਹੋਵੇ ਜਾਂ ਤੂੰ ਕੋਈ ਪੁੱਛੀ ਹੋਵੇ, ਹੋਈ ਆਪਸ ਚ ਦੋਵਾਂ ਦੀ, ਨਾ ਮੈਨੂੰ ਦੱਸਦਾ ਮੈਂ।
ਉਹ ਨਹੀਂ ਮੰਮੀ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾ। ਨਾਲੇ ਜੇ ਸਾਡੀ ਗੱਲ ਹੋਈ ਹੋਵੇ ਤੇ ਤੁਹਾਨੂੰ ਪਤਾ ਹੀ ਉੱਚੀ ਉੱਚੀ ਤੇ ਆਪਾਂ ਲੜਦੇ ਰਹਿੰਦੇ ਆ ਘਰ। ਜੇ ਕੋਈ ਗੱਲਬਾਤ ਕਰਨੀ ਆ ਤੇ ਸਾਡੀ ਉਦਾਂ ਵੀ ਨਾਰਮਲ ਵੀ ਗੱਲ ਉੱਚੀ ਆਵਾਜ਼ 'ਚ ਹੀ ਹੁੰਦੀ ਆ, ਤੇ ਤੁਸੀਂ ਕਿਹੜੀ ਕੋਈ ਗੱਲ ਸੁਣੀ ਆ ਇਹੋ ਜਿਹੀ?
ਉਹ ਤੇ ਗੱਲ ਤੇਰੀ ਠੀਕ ਆ, ਪਰ ਮੈਨੂੰ ਵੇਖ ਕੇ ਤੇਰਾ ਚਿਹਰਾ ਤੇ ਟੈਨਸ਼ਨ ਜਿਹੀ ਆਉਂਦੀ ਵੀ ਇਹਨੂੰ ਹੈ ਕਾਹਦੀ ਆ ਟੈਨਸ਼ਨ।
ਇੰਨਾ ਸੋਚੀ ਕਾਹਤੋਂ ਪਿਆ ਰਹਿੰਦਾ ਵੇ, ਇੰਨਾ ਸੋਚੀ ਕਦੀ ਪਿਆ ਨਹੀਂ ਤੂੰ, ਮੈਂ ਤਾਂ ਤੈਨੂੰ ਪੁੱਛਿਆ।
ਉਹ ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ, ਤੁਸੀਂ ਮੇਰੀ ਨਾ ਟੈਨਸ਼ਨ ਲਓ, ਕੋਈ ਵੀ ਗੱਲ ਹੈ ਨਹੀਂ।
ਹਾਂ,
ਨਾਲੇ ਤੁਹਾਡੇ ਕੋਲੋਂ ਮੈਂ ਗੱਲ ਲੁਕਾਉਣੀ ਸੀ ਕੋਈ? ਲੁਕੀ ਰਹਿੰਦੀ ਆ ਘਰੇ ਗੱਲ।
ਉਹੀ ਤੇ ਮੈਂ ਨਹੀਂ, ਉਹੀ ਤੇ ਮੈਂ ਸੋਚਣ ਡਈ ਆ, ਇਹ ਗੱਲ ਜਿਹੜੀ ਵੀ ਹੁੰਦੀ ਮੇਰੇ ਨਾਲ ਕਰਦਾ ਵਾ, ਤੇ ਮੈਂ ਤੇਰਾ ਚਿਹਰਾ ਚੁੱਪ ਵੇਖ ਕੇ ਤਾਂ ਤੈਨੂੰ ਮੈਂ ਪੁੱਛਿਆ। ਚੱਲ ਕੋਈ ਨੀ, ਤੂੰ ਇਹਨੂੰ ਗੋੜ ਥਾਂ ਨੂੰ ਤੇ ਸਰੋਂ ਹੈਗੀ ਆ ਤੇ ਬੀਜੀਏ।
ਆਹੋ, ਕੋਈ ਨਹੀਂ, ਮੈਂ ਲਿਆਉਣਾ ਵਾਂ ਫੜ ਕੇ ਕਹੀ ਤੇ ਗੋੜ ਦਿੰਨਾ।
ਆਹੋ, ਆ ਲਿਆ ਕਹੀ ਤੇ ਗੋੜ ਇਹਨੂੰ ਚੰਗਾ।
ਹਾਂ,
ਆਹੋ,
ਹੁਣ ਮੈਂ ਮਾਤਾ ਤੈਨੂੰ ਕੀ ਦੱਸਾਂ, ਤੈਨੂੰ ਮੈਂ ਦੱਸਾਂ ਤੇ ਤੂੰ ਵੀ ਟੈਨਸ਼ਨ ਲਊਂਗੀ ਨਾ, ਤੂੰ ਦਿਨੇ ਚੱਜ ਨਾਲ ਬਹੂੰਗੀ, ਨਾ ਤੂੰ ਰਾਤ ਚੱਜ ਨਾਲ ਸੌਂਗੀ। ਨਾ ਦੱਸਣਾ ਨਹੀਂ ਆ ਤੇ ਨਾ ਹੀ ਮੈਂ ਪਤਾ ਲੱਗਣ ਦੇਣਾ। ਮੈਂ ਕਿਤੋਂ ਨਾ ਕਿਤੋਂ ਨਾ ਜੁਗਾੜ ਲਾ ਕੇ ਪੈਸਿਆਂ ਦਾ ਦੇ ਆਉਣੇ ਆ, ਦੋ ਤਿੰਨ ਕਿਸ਼ਤਾਂ ਕਰ ਲੂੰਗਾ। ਉਹ ਤੇ ਸਗੋਂ ਮੇਰਾ ਸਾਥ ਵੀ ਦੇਣ ਡਿਆ ਵੀ ਦੋ ਤਿੰਨ ਕਿਸ਼ਤਾਂ 'ਚ ਕਰ ਲਾ ਤੇ ਚੱਲ ਨਿਬੜ ਜੂਗਾ। ਨਹੀਂ ਨਹੀਂ, ਮੈਂ ਨਹੀਂ ਮੰਮੀ ਨੂੰ ਪਤਾ ਲੱਗਣ ਦੇਣਾ, ਮੈਂ ਲਿਆਵਾਂ ਕਹੀ ਫੜ ਕੇ।
ਠੀਕ ਹੈ ਸਰ, ਕੋਈ ਨਹੀਂ ਕਰਵਾ ਦਿੰਦੇ ਹਾਂ। ਹਾਂਜੀ, ਇੱਕ ਦੋ ਦਿਨ ਵਿੱਚ ਕਰਵਾ ਦਿੰਦੇ ਹਾਂ। Okay sir. ਆਏ ਉਹ ਕਹਿੰਦੇ ਸੀ 6 ਮਹੀਨਿਆਂ ਦੀ ਫੀਸ ਜਮ੍ਹਾਂ ਕਰਾਓ। ਅਸੀਂ ਕਿਹਾ ਕੋਈ ਨਹੀਂ ਆ, ਮਹੀਨੇ ਦੇ ਮਹੀਨੇ ਕਰਵਾ ਦਿਆ ਕਰਾਂਗੇ। ਹੁਣ ਕਿਹਨੂੰ ਕਵਾਂ, ਮੰਮੀ ਨੂੰ ਕਵਾਂ ਕਿ ਸਾਬੀ ਨੂੰ ਕਵਾਂ, ਸਮਝ ਨਹੀਂ ਆਉਣ ਡਈ ਮੈਨੂੰ ਕੁਛ, ਕੀ ਕਰਾਂ।
ਕੀ ਗੱਲ ਬੜੀ ਚੁੱਪ ਬੈਠੀ?
ਚੁੱਪ ਮੰਮੀ ਕੀ ਬਹਿਣਾ ਵਾ, ਨੂਰ ਕੇ ਸਕੂਲੋਂ ਫੋਨ ਆਉਣ ਡਿਆ ਸੀ ਉਹਦੇ ਸਰ ਦਾ।
ਹੂੰ, ਕੀ ਕਹਿੰਦੇ ਆ?
ਫੀਸਾਂ ਡਏ ਮੰਗਣ, ਕਹਿੰਦੇ ਫੀਸ ਤੁਹਾਡੇ ਬੱਚਿਆਂ ਦੀ ਜਮ੍ਹਾਂ ਹੋਈ ਆ ਤੇ ਕਰਵਾਓ।
ਅੱਛਾ, ਹੁਣ ਕੀ ਕਹਿੰਦੇ ਆ ਵੀ?
ਹੁਣ ਤੁਹਾਨੂੰ ਪਤਾ ਮੰਮੀ, ਉਹ ਤੇ ਅੱਗੇ 6 ਮਹੀਨੇ ਦੀ ਮੰਗਦੇ ਤੇ ਅਸੀਂ ਕਿਹਾ ਮਹੀਨੇ ਮਹੀਨੇ ਦੇ ਦਿਆ ਕਰਾਂਗੇ, ਤੇ ਹੁਣ ਮਹੀਨਾ ਤੇ ਉਹਨੂੰ ਕਿੰਨੇ ਦਿਨਾਂ ਦਾ ਹੋ ਗਿਆ ਵਾ।
ਤੇ ਪਹਿਲਾਂ ਤੋਂ ਆਂਦੇ ਕੋਈ ਨਹੀਂ 6 ਮਹੀਨੇ ਲਿਆ ਕਰਾਂਗੇ, ਹੁਣ ਮਹੀਨੇ ਦੀ ਕਰਤੀ ਉਹਨਾਂ ਨੇ।
ਮੰਮੀ 6 ਮਹੀਨੇ ਆਪ ਹੀ ਕਿਹਾ ਸੀ ਵੀ 6 ਮਹੀਨਿਆਂ ਦੀ ਜਮ੍ਹਾਂ ਹੋਈ ਕਿੱਦਾਂ ਦੇਣੀ ਆ, ਮਹੀਨੇ ਬਾਅਦ ਤੇ ਅਸੀਂ ਦੇ ਦਿਆ ਕਰਾਂਗੇ। ਹੁਣ ਮੇਰਾ ਜੀਅ ਨਹੀਂ ਕਰਨ ਡਿਆ ਵੀ ਸਾਬੀ ਨੂੰ ਕਿੱਦਾਂ ਕਵਾਂ।
ਚੱਲ ਕੋਈ ਗੱਲ ਨਹੀਂ, ਉਹ ਜਿਹੜੀਆਂ ਫੀਸਾਂ ਉਹ ਤਾਂ ਦੇਣੀਆਂ ਪੈਣੀਆਂ, ਬੱਚੇ ਪੜ੍ਹਨੇ ਪਾਏ ਆ ਤੇ ਫੀਸਾਂ ਤਾਂ ਦੇਣੀਆਂ ਹੀ ਪੈਣੀਆਂ। ਮੈਂ ਕਰਦੀ ਆ ਕਿਸ ਹਿਸਾਬ ਨਾਲ ਸਾਬੀ ਨਾਲ ਗੱਲ।
ਹਾਂ ਤੇ ਫੀਸਾਂ ਵੀ ਆ ਤੇ ਇੱਕ ਦੋ ਸਮਾਨ ਵੀ ਮੁੱਕਾ ਵਾ ਨੂਰ ਦਾ।
ਕੋਈ ਗੱਲ ਨਹੀਂ, ਉਹ ਤੇ ਪਹੁੰਚਾਉਣਾ ਹੀ ਪੈਣਾ ਵਾ, ਜਿੱਦਾਂ ਮਰਜ਼ੀ ਕਰਕੇ ਪਹੁੰਚਾਈਏ, ਉਹ ਤਾਂ ਦੇਣਾ ਹੀ ਦੇਣਾ ਵਾ।
ਹਾਂ,
ਹੁਣ ਬੱਚਿਆਂ ਦੀ ਪੜ੍ਹਾਈ ਵੇਖਣੀ ਆ ਕਿ ਹੁਣ ਅਸੀਂ ਪੈਸੇ ਵੇਖਣੇ ਆ? ਉਹ ਤਾਂ ਉਸ ਕਰਕੇ ਸਾਨੂੰ ਪੜ੍ਹਾਉਣੇ ਆ ਪੈਣੇ ਆ। ਕੋਈ ਗੱਲ ਨਹੀਂ, ਮੈਂ ਸਾਬੀ ਨਾਲ ਕਰਦੀ ਆ ਗੱਲ।
ਇਹੋ ਤੇ ਗੱਲ ਆ ਨਾ, ਉਹਨਾਂ ਦਾ ਪਿਓ ਜਿੰਦਾ ਸੀ ਨਾ ਤੇ ਇਹੋ ਜਿਹੀ ਟੈਨਸ਼ਨ ਨਹੀਂ ਸੀ ਕੋਈ ਵੀ ਹੈਗੀ। ਆਪੇ ਫੀਸਾਂ ਜਮ੍ਹਾਂ ਕਰਾ ਲੈਣੀਆਂ, ਆਪੇ ਸਾਰਾ ਕੁਛ ਕਰ ਲੈਂਦੇ ਸੀ। ਤਾਂ ਆਹ ਜਿਹੜੇ ਫੋਨ ਆਉਂਦੇ ਸੀ ਉਹਨਾਂ ਨੂੰ ਹੀ ਆ ਜਾਂਦਾ ਸੀ। ਮੈਨੂੰ ਤੇ ਇਹ ਸਿਰਦਰਦੀ ਹੈ ਹੀ ਨਹੀਂ ਸੀ ਮੰਮੀ ਮਾਸਾ ਵੀ, ਨਾ ਸਾਬੀ ਨੂੰ, ਨਾ ਮੈਨੂੰ, ਨਾ ਤੁਹਾਨੂੰ ਹੀ। ਹੁਣ ਮੈਂ ਤੁਹਾਨੂੰ ਆਖੂੰਗੀ ਤੇ ਤੁਸੀਂ ਸਾਬੀ ਨੂੰ ਆਖੋਗੇ।
ਤੇ ਹੁਣ ਸਾਬੀ ਦੇ ਸਿਰ ਤੇ ਜਿੰਮੇਵਾਰੀਆਂ, ਸਾਬੀ ਨੂੰ ਕਹਿਣਾ ਵਾ, ਹੁਣ ਕਿਹਨੂੰ ਕਹਿਣਾ ਵਾ ਅਸੀਂ? ਹੁਣ ਘਰ ਸਾਡੇ 'ਚ ਉਹੀ ਜ਼ਿੰਮੇਵਾਰ ਬੰਦਾ, ਹੁਣ ਜਿੱਥੇ ਜਾਣਾ ਉਹਨੇ ਜਾਣਾ, ਅਸੀਂ ਜਨਾਨੀਆਂ ਨੇ ਕਿੱਥੇ ਚੱਲ ਜਾਣਾ?
ਉਹ ਤੇ ਹੈਗਾ ਜ਼ਿੰਮੇਵਾਰੀ ਆ, ਪਰ ਜ਼ਿੰਮੇਵਾਰੀ ਬੜੀ ਭਾਰੀ ਪੈ ਗਈ ਆ।
ਚੱਲ ਕੋਈ ਨਹੀਂ, ਏਦਾਂ ਹੀ ਸਿਰ ਪਈਆਂ ਕੱਟਣੀਆਂ ਪੈਂਦੀਆਂ ਹੁੰਦੀਆਂ ਵਾ। ਬੱਚੇ ਪੜ੍ਹ ਗਏ, ਆਪੇ ਨੌਕਰੀਆਂ ਤੇ ਲੱਗ ਜਾਣੇ ਤੇ ਸਭ ਕੁਛ ਮੁੱਕ ਜਾਣੀਆਂ ਟੈਨਸ਼ਨਾਂ ਟੁਨਸ਼ਨਾਂ, ਉਹਦੀਆਂ ਵੀ ਜਿੰਮੇਵਾਰੀਆਂ ਆਪੇ ਖਤਮ ਹੋ ਜਾਣੀਆਂ। ਕੋਈ ਗੱਲ ਨਹੀਂ, ਏਦਾਂ ਹੀ ਚੱਲਦਾ ਹੁੰਦਾ ਵਾ।
ਹਾਏ ਮੰਮੀ, ਸਾਰੇ ਆਂਦੇ ਬੱਚੇ ਵੱਡੇ ਹੋ ਜਾਣਗੇ, ਦਿਨ ਮੁੜ ਆਉਣਗੇ, ਆਪਾਂ ਕਿਹੜੇ ਵੇਖੇ ਆ ਦਿਨ।
ਉਹ ਚੱਲ ਕੋਈ ਗੱਲ ਨਹੀਂ, ਰੱਬ ਦੇ ਘਰ ਦੇਰ ਅੰਧੇਰ ਨਹੀਂ ਹੈਗਾ। ਕੋਈ ਨਹੀਂ, ਮੈਂ ਕਰਦੀ ਆ ਸਾਬੀ ਨਾਲ ਸਲਾਹ, ਤੇ ਤੂੰ ਨਾ ਇੰਨੀ ਟੈਨਸ਼ਨ ਲੈ, ਕੋਈ ਗੱਲ ਨਹੀਂ, ਵੇਖ ਤੂੰ ਕੰਮ ਕੋਈ ਨਾ ਕੋਈ।
ਕੋਈ ਨਹੀਂ, ਕੰਮ ਤੇ ਮੈਂ ਵੇਖ ਲੈਂਦੀ ਆ, ਤੁਸੀਂ ਪੁੱਛ ਕੇ ਵੇਖਿਓ ਸਾਬੀ ਨੂੰ, ਇੱਕ ਦੋ ਦਿਨ ਵਿੱਚ ਆਖਿਆ ਉਹਨੇ ਸਰ ਨੇ, ਫਿਰ ਤੁਹਾਨੂੰ ਪਤਾ ਵਾ ਉਹਦੀ ਕਲਾਸ ਵੀ ਵੱਡੀ ਆ ਤੇ ਉਹਦੇ ਕਰਕੇ ਫਿਰ ਔਖਾ ਹੋ ਜਾਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਸਾਬੀ ਨਾਲ ਹੁਣੇ ਗੱਲ ਕਰਨੀ ਆ। ਫੀਸਾਂ ਪਹੁੰਚਾਉਣੀਆਂ ਵਾ ਕਿ ਪਹੁੰਚਾਉਣੀਆਂ ਕਿਉਂ ਨਹੀਂ ਗਿਆ, ਕੋਈ ਗੱਲ ਨਹੀਂ, ਤੂੰ ਨਾ ਬੋਝ ਲੈ ਆਪਣੇ ਮਨ ਤੇ, ਕੋਈ ਗੱਲ ਨਹੀਂ, ਪਹੁੰਚ ਜਾਣਗੀਆਂ ਫੀਸਾਂ।
ਹਾਂ ਤੇ ਗੱਲ ਕਰੋਗੇ ਤੇ ਸੁੱਖ ਤੋਂ ਥੋੜਾ ਜਿਹਾ ਵੇਖ ਲਿਓ, ਸਗੋਂ ਉਹ ਨਾ ਹੋਵੇ ਮੁੜ ਕੇ ਸੁੱਖ ਤੇ ਸਾਬੀ ਦੋਵੇਂ ਜਣੇ ਲੜ ਪੈਣ।
ਅਸੀਂ ਬੱਚਿਆਂ ਦੀ ਪੜ੍ਹਾਈ ਵੇਖਣੀ ਆ, ਅਸੀਂ ਸੁੱਖ ਨਹੀਂ ਗੀ ਵੇਖਣੀ ਹੈਗੀ। ਸਾਰੇ ਕੰਮ ਸੁੱਖ ਦੇ ਥੋੜ੍ਹੇ ਸਹਿਣ ਚੱਲਣੇ ਆ ਵੀ ਸੁੱਖ ਹੀ ਸਹਿਣ ਕਰੂ ਸਾਰੇ ਕੰਮ ਹੋਣੇ ਆ। ਸਾਬੀ ਨੂੰ ਵੀ ਪਤਾ ਵਾ ਚੰਗਾ ਭਲਾ।
ਉਹੀ ਨਾ ਚਿੜਚਿੜਾ ਜਿਹਾ ਸੁਭਾਅ ਵਾ, ਸਾਬੀ ਦੇ ਨਾਲ ਬੋਲਦੀ ਰਹਿੰਦੀ ਆ ਤੇ ਮੈਂ ਤਦ ਕਰਕੇ ਆਖਿਆ ਵੀ ਉਹਨੂੰ ਨਾ ਹੀ ਪਤਾ ਲੱਗੇ ਤੇ ਚੰਗਾ ਵਾ।
ਉਹ ਉਹ ਸਾਰੀਆਂ ਗੱਲਾਂ ਨਹੀਂ ਉਹਦੇ ਨਾਲ ਕਰਦਾ ਹੁੰਦਾ, ਉਹ ਨਹੀਂ ਕਰਦਾ ਹੁੰਦਾ। ਚੱਲ ਜਾ ਤੂੰ ਵੇਖ ਕੋਈ ਕੰਮ ਧੰਦਾ।
ਤੁਸੀਂ ਉਹਨੂੰ ਸੁਣਾ ਦੇ ਦਿਓ ਫਿਰ ਸਾਬੀ ਨੂੰ।
ਕੋਈ ਨਹੀਂ, ਮੈਂ ਦੇ ਦਿੰਨੀ।
ਠੀਕ ਜੀ, ਫੋਨ ਪਿਆ ਜੇ ਲੈ ਆਇਓ ਹੁੰਦੇ।
ਕੋਈ ਗੱਲ ਨਹੀਂ ਤੂੰ, ਕੋਈ ਨਹੀਂ, ਮੈਂ ਲੈ ਆਉਂਦੀ, ਜਾ ਤੂੰ। ਕੀ ਕਰੇ ਬੰਦਾ, ਜ਼ਿੰਮੇਵਾਰੀ ਤੇ ਬੜੀ ਵੱਡੀ ਆ ਸਾਬੀ ਦੇ ਸਿਰ ਤੇ ਵੀ ਹੁਣ। ਕੀ ਕਰ ਸਕਦੇ ਹੁਣ, ਬੱਚੇ ਵੀ ਪੜ੍ਹਾਉਣੇ ਜ਼ਰੂਰੀ ਆ, ਹੁਣ ਪਾਏ ਆ ਤਾਂ ਉੱਥੋਂ ਲਿਆ ਵੀ ਨਹੀਂ ਆਪਾਂ ਸਕਦੇ। ਚੱਲ ਕੋਈ ਗੱਲ ਨਹੀਂ, ਇਹ ਤੇ ਹੇਠੀਆਂ ਜੇਠੀਆਂ ਝੱਲਣੀਆਂ ਪੈਂਦੀਆਂ ਹੁੰਦੀਆਂ ਵਾ। ਆਹ ਕੀ ਕਰ ਲੈਣਾ ਫਿਰ ਹੁਣ, ਸਿਰ ਪਈਆਂ ਆਂਦੇ ਕੱਟਣੀਆਂ ਪੈਂਦੀਆਂ, ਉਹ ਤਾਂ ਹੁਣ ਕੱਟਣੀਆਂ ਪੈਣੀਆਂ। ਨਿਆਣਿਆਂ ਦੀ ਜ਼ਿੰਦਗੀ ਦਾ ਸਵਾਲ ਵਾ।
ਵੇਖ ਕਿੱਠੀਆਂ ਚਲਾ ਕੇ ਲੈ ਵੀ ਨੂੰਹ ਸੱਸ ਵੀ ਕਿਸ ਤਰ੍ਹਾਂ ਸਾਬੀ ਕੋ ਪੈਸਾ ਕਢਾਇਆ ਜਾਵੇ, ਇਹ ਨਿਆਣੇ ਦੇ ਫੀਸਾਂ ਦੇਣ ਵਾਲੀਆਂ। ਤੇ ਉਹ ਵੀ ਵੇਖ ਕਿੱਡੀ ਚਲਾਕ ਈ ਉਹ ਉਸੇ ਟਾਈਮ ਹੀ ਕਹਿ ਤਾ ਮੈਂ ਸਾਬੀ ਨੂੰ ਕਹਿੰਨੀ ਆ, ਸਾਬੀ ਨੂੰ ਲੁੱਟ ਲਓ ਕਿਸ ਤਰ੍ਹਾਂ। ਕੀ ਕਰਾਂ ਮੈਂ, ਕਿਹੜਾ ਦਿਮਾਗ ਚਲਾਵਾਂ ਵੀ ਸਾਬੀ ਪੈਸੇ ਨਾ ਦੇਵੇ, ਸਾਬੀ ਦੀ ਜੇਬ ਚੋਂ ਪੈਸੇ ਨਾ ਨਿਕਲਣ। ਜੇ ਪਰ ਜਿੰਨਾ ਤੱਕ ਸਾਬੀ ਘਰ ਰਿਹਾ ਇਹਨਾਂ ਨੇ ਤੋੜ ਤੋੜ ਖਾਣਾ ਹੀ ਆ, ਹੁਣ ਨਾ ਦਊਗਾ ਤੇ ਕੋਈ ਨਾ ਕੋਈ ਨਵੀਂ ਗੱਲ ਕੱਢ ਲਿਆਉਣੀ ਇਹਨਾਂ ਨੇ। ਕੀ ਸੋਚਾਂ? ਵਾਕਈ ਆਹ ਸਕੀਮ ਕਾਮਯਾਬ ਆ। ਇਹਨਾਂ ਤੋਂ ਪਰ ਚੋਰੀ ਗੱਲ ਕਰਨੀ ਪੈਣੀ ਸਾਬੀ ਨੂੰ। ਮੰਮੀ ਨੂੰ ਲਾਉਂਦੀ ਆ ਫੋਨ ਤੇ ਮੰਮੀ ਨੂੰ ਕਹਿੰਦੀ ਆ ਵੀ ਵੀਰ ਨੂੰ ਫੋਨ ਲਾਵੇ ਬਾਹਰ, ਤੇ ਇਸ ਤਰ੍ਹਾਂ ਇਹਨੂੰ ਵੀ ਬਾਹਰ ਲੈ ਜੇ ਆਪਣੇ ਲਾਗੇ, ਨਹੀਂ ਤੇ ਇਹ ਇੱਥੇ ਰਿਹਾ ਨਾ ਮੈਂ ਤੇ ਲਟਾਈ ਜਾਣਾ ਬਸ ਸਾਰਾ ਕੁਛ ਇਹਨਾਂ ਨੂੰ। ਉਹਨਾਂ ਦੇ ਨਿਆਣੇ ਮਸ਼ਹੂਰ ਰੱਖੇ ਤਾਂ ਆਪਣਾ ਨਿਆਣਾ ਆਉਣ ਵਾਲਾ ਉਹਦੀ ਕੋਈ ਫਿਕਰ ਹੀ ਨਹੀਂ ਹੈ। ਤੇ ਜੇ ਵੀਰ ਨੇ ਸਾਬੀ ਨੂੰ ਫੋਨ ਲਾਇਆ ਨਾ ਤੇ ਮੈਨੂੰ ਪਤਾ ਉਹਦੀ ਗੱਲ ਇਹ ਤੇ ਮੋੜਦਾ ਵੀ ਨਹੀਂ ਹੁੰਦਾ। ਤੇ ਨਾਲੇ ਮੈਂ ਉਹਨੂੰ ਕਹਿ ਛੱਡੂੰਗੀ ਨਾ ਵੀ ਕਹਿ ਦੇ ਵੀ ਇੱਥੇ ਪੈਸਾ ਚਾਰ ਵਧੀਆ ਬਣਦਾ, ਜੁੜ ਜੂਗਾ, ਗਾਂਹ ਦਾ ਸੋਚੇ।
ਏਦਾਂ ਹੀ ਗੱਲ ਬਣਨੀ ਆ। ਜੇ ਤੇ ਇੱਥੇ ਰਿਹਾ ਫੇਰ ਨਹੀਂ ਸੁੱਖ ਤੇਰੇ ਹੱਥ ਪੱਲੇ ਕੁਛ ਵੀ ਆਉਂਦਾ, ਫਿਰ ਤੇ ਇਹਨਾਂ ਜੋਗਾ ਹੀ ਆ ਸਾਰਾ ਕੁਛ। ਫੋਨ ਲਾਵਾਂ ਪਹਿਲਾਂ ਮੰਮੀ ਨੂੰ, ਬਾਕੀ ਗੱਲਾਂ ਬਾਅਦ ਚ।
ਗੋਡਣ ਲੱਗ ਪਿਆ ਥਾਂ?
ਆਹੋ ਮੰਮੀ।
ਆਹੋ, ਚੱਲ ਪੋਲਾ ਹੋਇਆ ਵਾ ਵਾ।
ਹੂੰ।
ਤੇ ਗੋਡ ਕੇ ਤੇ ਆ ਮੁੱਢ ਮੱਢ ਸਾਰੇ ਚੁਗਦੀ ਵਿੱਚੋਂ।
ਆਹੋ, ਮੈਂ ਨਾਲ ਦੀ ਨਾਲ ਇਦਾਂ ਚੁੱਕ ਕੇ ਸੁੱਟ ਹੀ ਜਾਣੇ ਬਾਹਰ।
ਆਹੋ, ਕੱਢੀ ਜਾਈ।
ਆ ਇਹ ਵੀ ਬੜੇ ਸਖਤ ਆ।
ਆਹੋ, ਇਹ ਜ਼ਿਆਦਾ ਹੀ ਆ ਤੇ ਸਰੋਂ ਫਿਰ ਉੱਗਣੀ ਨੀ ਗੀ। ਤੇ ਮੈਂ ਤੇ ਹਾਂ।
ਨਹੀਂ, ਸਰੋਂ ਤੇ ਹੋ ਜੂਗੀ। ਪਰ ਐਵੇਂ ਪੈਰਾਂ 'ਚ ਵੱਜਦੇ ਫਿਰਨੇ ਆ।
ਆਹੋ, ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਮੰਮੀ, ਦੱਸੋ।
ਵੀ ਉਹ ਨੂਰ ਦੇ ਸਕੂਲੋਂ ਫੋਨ ਆਇਆ ਉੱਥੋਂ ਹੋਸਟਲ ਚੋਂ।
ਅੱਛਾ।
ਉਹ ਫੀਸ ਮੰਗਣ ਡੇ।
ਫੀਸ ਮੰਮੀ ਹੁਣ ਫਸਲ ਪੱਕੀ ਆ, ਖਲੋਤੀ ਆ, ਚੱਲ ਅਗਲੇ ਮਹੀਨੇ ਦੋਵਾਂ ਮਹੀਨਿਆਂ ਦੀ ਇਕੱਠੀ ਦੇਵਾਂਗੇ।
ਇਕੱਠੀ ਹੁਣ ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਮਹੀਨੇ ਦੇ ਮਹੀਨੇ ਦੇਵਾਂਗੇ ਤੇ ਫਿਰ ਜਮ੍ਹਾਂ ਹੋ ਜਾਣੀ ਆ, ਤੇ ਉਹ ਉਹਨਾਂ ਨੇ ਫੋਨ ਕੀਤਾ ਹੀ ਫਿਰ। ਤੇ
ਫੇਰ ਹੁਣ ਤੁਹਾਡੇ ਕੋਲ ਨਹੀਂ ਹੈਗੇ ਪੈਸੇ?
ਮੇਰੇ ਕੋਲ ਤਾਂ ਨਹੀਂ ਹੈਗੀ, ਚੱਲ ਆੜ੍ਹਤੀਏ ਕੋਲ ਪੁੱਛ ਲੈਂਦੇ, ਝੋਨਾ ਸੁੱਟ ਹੀ ਦੇਣਾ ਵਾ।
ਆੜ੍ਹਤੀਏ ਕੋਲੋਂ ਅੱਗੇ ਕਿਹੜੇ ਘੱਟ ਫੜੇ ਆ, ਮੈਂ ਕਿਹਾ ਚੱਲ ਝੋਨਾ ਸੁੱਟ ਕੇ ਫੇਰ ਹੀ ਲਵਾਂਗੇ ਉਹਨਾਂ ਕੋਲ।
ਚੱਲ ਕੋਈ ਗੱਲ ਨਹੀਂ, ਅਸੀਂ ਝੋਨਾ ਨੂੰ ਉਹਨਾਂ ਦੇ ਸੁੱਟਦੇ ਮੰਡੀ, ਅਸੀਂ ਕਿਹੜਾ ਹੋਰ ਕਿਤੇ ਲੈ ਜਾਣਾ ਵਾ।
ਚੱਲ ਕੋਈ ਨਹੀਂ, ਪੁੱਛ ਲੈਣਾ ਫਿਰ ਉਹਨੂੰ, ਹੋਰ ਕੀ ਆ।
ਆਹੋ, ਉਹਨੂੰ ਕਹਿ ਦੇ ਥੋੜੇ ਬਹੁਤੇ।
ਅੱਛਾ।
ਗਾਂਹ ਵੇਖੀ ਜਾਊਗੀ, ਗਾਂਹ ਫਸਲਾਂ ਉੱਥੇ ਜਾਂਦੀਆਂ ਸਾਡੀਆਂ।
ਚੱਲ ਵੇਖ ਲੈਣਾ ਫਿਰ, ਉਹਦੇ ਕੋਲ ਮੰਗ ਲੈਣਾ।
ਆਹੋ, ਫੀਸ ਤੇ ਘਲਾਉਣੀ ਪੈਣੀ ਆ ਪੁੱਤ।
ਆਹੋ।
ਹਾਂ।
ਲੱਭੀ ਆ ਸਰੋਂ?
ਆਹੋ, ਲੱਭੀ ਸਰੋਂ ਤੇ ਲੱਭੀ। ਤੇ ਗੋਡ ਦੇ ਸਾਰਾ ਤੇ ਫੇਰ ਸੁੱਟ ਦਿੰਦੇ ਸਰੋਂ, ਤੇ ਉਹ ਕੰਮ ਕਰਨਾ ਵਾ ਜ਼ਰੂਰੀ ਫੀਸਾਂ ਦਾ, ਚੰਗਾ।
ਚੱਲ ਲਿਆ ਦੂੰ ਮੈਂ ਚੰਗੀ ਤਰ੍ਹਾਂ ਗੋਲਦਾ। ਹਾਂ, ਦੇਣੀਆਂ ਪੈਣੀਆਂ ਮੰਮੀ ਫੀਸਾਂ, ਨਿਆਣੇ ਪਾਏ ਆ ਤੇ।
ਆਹੋ, ਉਹਨਾਂ ਦੀ ਪੜ੍ਹਾਈ ਦਾ ਮਾਮਲਾ ਵਾ ਤੇ ਉਹਨਾਂ ਨੂੰ ਉੱਥੇ ਤੰਗ ਕਰਨਗੇ ਅਗਲੇ, ਨਾਲੇ ਸਾਨੂੰ ਫੋਨ ਕਰਨਗੇ।
ਆਹੋ, ਹੋਰ ਤਾਂ ਨਹੀਂ ਕੋਈ ਨਿਆਣਿਆਂ ਨੂੰ ਚਾਹੀਦਾ।
ਉਹ ਨੂਰ ਦਾ ਥੋੜਾ ਸਮਾਨ ਮੁੱਕਾ, ਉਹ ਘੱਲਣਾ ਥੋੜਾ ਜਿਹਾ।
ਚੱਲ ਕੋਈ ਨਹੀਂ, ਜੋ ਲੈਣਾ ਹੂੰ ਲੈ ਲਿਓ, ਅੱਡੇ 'ਚ ਫਿਰ ਫੜਾਵਾਂਗੇ।
ਆਹੋ, ਚੱਲ ਪੁੱਤ, ਉਦਾਂ ਤਾਂ ਅਸੀਂ ਦੋਵਾਂ ਮਹੀਨਿਆਂ ਦੀ ਵੀ ਜਮ੍ਹਾਂ ਜਿਹੜੀ ਦੇ ਦਿੰਦੇ, ਪਰ ਨਿਆਣੇ ਦੇ ਢਿੱਡ 'ਚ ਨਾ ਆਵੇ ਕਿ ਸਾਡਾ ਪਿਓ ਨਹੀਂ ਹੈ ਤੇ ਸਾਨੂੰ ਕਿਤੇ ਉਹਨਾਂ ਨੂੰ ਸਕੂਲੋਂ ਗੱਲ ਨਾ ਸੁਣਨੀ ਪੈ ਜੇ। ਨਿਆਣੇ ਆ, ਮਨ 'ਚ ਗੱਲ ਲੈ ਹੀ ਆਉਣਗੇ ਕਿਤੇ, ਹਨਾ।
ਆਹੋ, ਇਹ ਤੇ ਗੱਲ ਹੈਗੀ, ਪਰ ਮੰਮੀ ਨਿਆਣਿਆਂ ਨੂੰ ਨਹੀਂ ਹੋਸਟਲਾਂ ਵਾਲੇ ਕਹਿੰਦੇ ਹੁੰਦੇ, ਸਿੱਧੇ ਘਰਾਂ 'ਚ ਹੀ ਫੋਨ ਅੱਜ ਕੱਲ੍ਹ ਆਉਂਦੇ ਹੁੰਦੇ ਆ।
ਆਹੋ। ਹੂੰ। ਪਤਾ ਕਈ ਵਾਰ ਕਹਿ ਵੀ ਦਿੰਦੇ ਆ ਨਾ ਬੱਚਿਆਂ ਨੂੰ ਵੀ ਤੁਹਾਡੀ ਫੀਸ ਨਹੀਂ ਜਮ੍ਹਾਂ ਹੋਈ, ਤੇ ਨਾਲੇ ਸਮਾਨ ਨਾਲੋਂ ਵੀ ਨਿਆਣਾ ਆਖੂਗਾ ਵੀ ਮੇਰਾ ਸਮਾਨ ਨਹੀਂ ਪਹੁੰਚਿਆ, ਮੇਰਾ ਪਿਓ ਹੁੰਦਾ ਤੇ ਮੈਨੂੰ ਪਹੁੰਚਾਉਂਦਾ। ਇਹ ਨਹੀਂ ਉਹਨਾਂ ਦੇ ਮਨ 'ਚ ਗੱਲ ਆਉਣ ਦੇਣੀ ਹੈਗੀ।
ਆਹੋ, ਇਹ ਤੇ ਗੱਲ ਹੈਗੀ। ਨਹੀਂ ਮੰਮੀ, ਮੈਂ ਫੜ ਲਿਆਉਂਦਾ, ਕੋਈ ਨਹੀਂ, ਸਵੇਰੇ ਚੱਲ ਜਾਂਗੇ ਫਿਰ।
ਹਾਂ, ਆਹੋ ਆਹੋ, ਸਵੇਰੇ ਮੰਡੀੋਂ ਲੈ ਆਉਣੇ ਪੈਸੇ ਤੇ ਉਹਨਾਂ ਨੂੰ ਸਮਾਨ ਵੀ ਪਹੁੰਚਾਈ।
ਨਹੀਂ, ਮੈਂ ਪੈਸੇ ਅੱਜ ਹੀ ਲੈ ਆਉਣੇ ਆ ਆੜ੍ਹਤੀਏ ਕੋਲੋਂ, ਤੇ ਸਵੇਰੇ ਦਿਓ, ਜੇ ਤੁਸੀਂ ਜਾਣਾ ਤੁਸੀਂ ਚੱਲ ਜਾਓ, ਨਹੀਂ ਤੇ ਮੈਂ ਲੈ ਜਾਊਂ ਭਾਬੀ ਨੂੰ।
ਚੱਲ ਵੇਖ ਲਾ। ਚੱਲ ਤੂੰ ਤੇ ਤੇਰੀ ਭਾਬੀ ਚੱਲ ਜਾਓ, ਨਾਲੇ ਦੇ ਆਓ।
ਆਹੋ, ਕੋਈ ਗੱਲ ਨਹੀਂ।
ਆਹੋ ਆਹੋ, ਨਾਲੇ ਉਹਦੇ ਮਨ ਤੋਂ ਬੋਝ ਹਲਕਾ ਹੋ ਜਾਊ ਵੀ ਨਿਆਣਿਆਂ ਨੂੰ ਸਮਾਨ ਪਹੁੰਚ ਗਿਆ।
ਆਹ।
ਐਵੇਂ ਟੈਨਸ਼ਨ ਲੈਂਦੀ ਰਹਿੰਦੀ ਆ। ਚੱਲ ਗੋਲ ਲਾ ਸਾਰਾ ਤੇ ਫਿਰ ਸਰੋਂ ਸੁੱਟ ਦਈਏ।
ਹੂੰ।
ਆਹੋ।
ਉਧਰੋਂ ਬੈਂਕ ਵਾਲਿਆਂ ਦਾ ਫੋਨ, ਇਧਰੋਂ ਸਕੂਲ ਵਾਲਿਆਂ ਦਾ ਫੋਨ। ਕੀ ਆ ਜਿੰਮੇਵਾਰੀਆਂ। ਵੀਰ ਕਾਹਦਾ ਦੁਨੀਆ ਤੋਂ ਗਿਆ ਵਾ, ਮੇਰੇ ਸਿਰ ਤੇ ਬੋਝ ਪੈ ਗਿਆ। ਚਾਚਾ ਵਾ, ਨਿਆਣਿਆਂ ਦਾ ਵੀ ਵੇਖਣਾ ਪੈਣਾ ਵਾ। ਫਿਰ ਕਿਤੇ ਅਗਲੇ ਸੋਚਣਗੇ ਨਾ ਉਹ ਗੱਲ ਮੰਮੀ ਦੀ ਗੱਲ ਖਣੋ ਵੀ ਸਾਡਾ ਪਿਓ ਸਿਰ ਤੇ ਨਹੀਂ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਨਹੀਂ, ਇੱਦਾਂ ਨਹੀਂ ਹੋਣ ਦੇਣਾ। ਨਾਲੇ ਨਾ ਮੈਂ ਆੜ੍ਹਤੀ ਵੱਲ ਤੇ ਜਾਣਾ ਹੀ ਆ, ਬਹਾਨੇ ਨਾਲ ਥੋੜ੍ਹੇ ਜਿਹੇ ਵੱਧ ਫੜ ਲਿਆਉਂਗਾ, ਮੇਰਾ ਉੱਧਰ ਬੈਂਕ ਦਾ ਵੀ ਸਰ ਜੂਗਾ। ਚੱਲ ਕੁਛ ਨਹੀਂ ਹੁੰਦਾ, ਤੋੜ ਕੇ ਨਾ ਥਾਂ ਨਿਕਲਦਾ ਫਿਰ।
ਤੇ ਮੰਮੀ ਮੈਂ ਕੀ ਕਹਿਣਾ ਵਾ, ਤੁਸੀਂ ਕਹੋ ਹਾਂ। ਜਦੋਂ ਵੀਰ ਦਾ ਫੋਨ ਆਉਂਦਾ ਉਦੋਂ ਗੱਲ ਖੋਲ ਲਓ ਉਹਦੇ ਸਾਹਮਣੇ ਸਾਰੀ। ਉਹ ਮਾਤਾ ਇੱਥੇ ਜੇ ਰਿਹਾ ਨਾ, ਮੈਂ ਤੁਹਾਨੂੰ ਦੱਸਣ ਤੇ ਹੁਣੇ ਕੀ ਦੱਸੀ ਸਾਰੀ ਗੱਲ ਮੈਂ ਵੀ ਉਹਨੇ ਪੈਸੇ ਕੱਢ ਕੱਢ ਬਸ ਦਾਨ ਕਰੀ ਜਾਣੇ ਹੀ ਆ। ਤੁਹਾਡੀ ਧੀ ਦਾ ਨਹੀਂ ਜੋ ਕੁਛ ਵੀ ਬਣਨਾ। ਤੇ ਹੋਰ ਤੁਸੀਂ ਸਾਰੀ ਗੱਲ ਵੀਰ ਨਾਲ ਖੋਲੋ, ਨਾਲੇ ਉਹਨੂੰ ਪੁੱਛੋ ਕਿੰਨੇ ਪੈਸੇ ਲੱਗਣੇ ਆ, ਇੱਕੋ ਵਾਰੀ ਦੇਣੇ ਆ ਜਾਂ ਕੀ ਹਿਸਾਬ ਕਿਤਾਬ ਆ। ਤੇ ਸਾਬੀ ਨਾਲ ਵੀ ਗੱਲ ਕਰ ਲੂੰਗੀ ਕਿ ਆਪੇ ਜਾਊਗਾ ਕਿੱਦਾਂ ਨਹੀਂ, ਉਹਨੂੰ ਨੀ ਦਿਖਦਾ ਮੈਨੂੰ ਗਾੜੀ ਖਰਚੇ ਆ। ਇੱਥੇ ਆ ਪੈਲੀਆਂ ਤੇ ਬਸ ਆ ਬੰਨੇ ਛਾਂਗਣ ਜੋਗਾ ਹੀ ਆ। ਆਹ ਨਾਲੇ ਮੰਮੀ ਮੇਰੇ ਅਕਾਊਂਟ 'ਚ ਆਉਣਗੇ, ਮੈਨੂੰ ਪਤਾ ਤੇ ਲੱਗੂਗਾ। ਨਾਲੇ ਮੈਨੂੰ ਪਤਾ ਵੀ ਇੱਥੇ ਕਿੰਨੇ ਪੈਸੇ ਬਣਦੇ ਸਿੱਧੇ ਮੇਰੇ ਅਕਾਊਂਟ 'ਚ, ਜੇ ਵੱਧ ਘੱਟ ਪਾਏ ਤਾਂ ਆਪੇ ਫਿਰ ਮੈਂ ਦਿਵਾਲੇ ਹੋਊ। ਇੱਥੇ ਤੁਹਾਨੂੰ ਮੈਨੂੰ ਸ਼ਦੈਣ ਬਣਾ ਦਿੰਦਾ ਵੀ ਪੈਲੀ ਦੇ ਇੰਨੇ ਬਚੇ ਜਾਂ ਇੰਨੇ ਜਾਂ ਇੰਨਾ ਆਹ ਖਰਚਾ ਹੋ ਗਿਆ। ਆਹੋ ਉਹ ਕੋਈ ਨੀ ਮੰਮੀ, ਮੇਰੀ ਟੈਨਸ਼ਨ ਨਾ ਲਓ ਤੁਸੀਂ, ਇਹ ਬਾਹਰ ਚਲ ਗਿਆ, ਮੈਂ ਨਿਆਣਾ ਲੈ ਕੇ ਤੁਹਾਡੇ ਕੋਲ ਆ ਜਾਣਾ ਵਾ। ਆਪੇ ਜਿੱਦਾਂ ਮਰਜ਼ੀ ਨਹੁੰ ਸੱਸ ਜਿੱਥੇ ਮਰਜ਼ੀ ਖਰਚਾ ਕਰਨ ਕਰਨ, ਠੇਕਾ ਲਿਆ ਇਹਨਾਂ ਦੇ। ਮੇਰਾ ਖਰਚਾ ਕੀ ਹੋਣਾ ਇੱਥੇ? ਆਹੋ ਇੱਥੇ ਆਪਾਂ ਦੋਵੇਂ ਜਾਣੇ ਨਿਆਣਾ ਤੇ ਮੈਂ ਤੁਹਾਡੇ ਕੋਲ ਰਹੀ ਜਾਵਾਂਗੀ, ਨਾਲੇ ਤੁਹਾਡਾ ਜੀਅ ਲੱਗ ਜਾਊਗਾ। ਇੱਥੇ ਮੈਂ ਇਹਨਾਂ ਲਾਗੇ ਕੀ ਕਰਨਾ ਇਹਨਾਂ ਦੇ ਸੜੀ ਸੜੀ। ਆਹੋ ਨਾਲੇ ਤੁਹਾਨੂੰ ਸੁੱਖ ਨਾਲੇ ਮੈਨੂੰ। ਹੋਰ ਮੰਮੀ ਰਾਤ ਨਿਆਣਾ ਉੱਠਿਆ ਜਾਗ ਗਿਆ, ਇਹਨਾਂ ਨੇ ਫੜਨਾ ਮੇਰੇ ਲਾਗੇ, ਤੁਸੀਂ ਤੇ ਫਿਰ ਵੀ ਮਾਂ ਵਾ, ਤੁਹਾਨੂੰ ਪਤਾ ਲੱਗਣਾ ਵੀ ਮੇਰੀ ਧੀ ਹੈ। ਮਾਵਾਂ ਨੂੰ ਦੁੱਖ ਹੁੰਦਾ, ਸੱਸਾਂ ਨੂੰ ਕਾਹਦਾ ਹੁੰਦਾ। ਸੱਸ ਨੇ ਤੇ ਉਦੋਂ ਦਾ ਕਦੀ ਮੰਮੀ ਪਿਆਰ ਨਾਲ ਪੁੱਛਿਆ ਵੀ ਨੀ ਵੀ ਪੁੱਤ ਤੇਰਾ ਕਿਹੜੀ ਚੀਜ਼ ਨੂੰ ਜੀਅ ਕਰਦਾ, ਕੀ ਬਣਾ ਦਈਏ। ਜਿੱਦਾਂ ਦੇ ਆਪ ਰੋਟੀ ਖਾਂਦੇ ਉਦਾਂ ਤੇ ਤਈ ਮੈਂ ਨਾਲ ਖਾਣ ਡਈ, ਤੇ ਬਾਹਰ ਵੇਖੇ ਇਹਨਾਂ ਨੇ ਕਹਿਣਾ ਆਪਾਂ ਆਪਣੀ ਨੂੰਹ ਨੂੰ ਆਹ ਖਵਾਲਣ ਡੇ, ਆਹ ਲਿਆ ਲਿਆ ਦੇਣ ਡੇ ਕਿਤੇ। ਆਹ।